ਗੱਲਬਾਤ ਕਰਦੇ ਹਾਂ ਵੀਰ ਨਾਲ, ਜਿਹੜੇ ਬਹੁਤ ਹੀ ਬੁਰੀ ਤਰ੍ਹਾਂ ਝੁਲਸ ਚੁੱਕੇ ਨੇ ਅੱਗ ਦੀ ਚਪੇਟ ਨਾਲ, ਕਿਉਂਕਿ ਉਹਨਾਂ ਦੇ ਹੀ ਸੁਸਰਾਲ ਵਾਲਿਆਂ ਨੇ, ਉਹਨਾਂ ਦੀ ਹੀ ਵਾਈਫ ਨੇ ਉਹਨਾਂ ਨੂੰ ਬਹੁਤ ਹੀ ਭਿਆਨਕ ਤੀ- ਤਰੀਕੇ ਅੱਗ ਦੇ ਹਵਾਲੇ ਕਰ ਦਿੱਤਾ ਹੈ। ਕੀ ਨਾਮ ਹੈ ਵੀਰ ਆਪਣਾ?
ਕਸ਼ਮੀਰ ਪਾਲ ਮੈਂ।
ਕੀ ਕਾਰਨ ਰਹੇ ਕਿ ਤੁਹਾਡੀ ਵਾਈਫ ਨੂੰ ਇੰਨੀ ਨਫ਼ਰਤ ਹੋ ਗਈ, ਤੁਹਾਡੇ ਸਾਲਿਆਂ ਨੂੰ ਇੰਨੀ ਨਫ਼ਰਤ ਹੋ ਗਈ ਕਿ ਤੁਹਾਨੂੰ ਅੱਗ ਦੇ ਹਵਾਲੇ ਹੀ ਕਰ ਦਿੱਤਾ?
ਕਿ ਮੈਂ ਆਪਣੀ ਬੇਟੀ ਨੂੰ ਮਿਲਣ ਜ਼ਰੂਰ ਗਿਆ ਵਾਂ, ਬਸ ਮੈਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ, ਮੈਨੂੰ ਮਿਲਣ ਹੀ ਨਹੀਂ ਦਿੱਤਾ ਬੇਟੀ ਨੂੰ। ਅੰਦਰ ਵਾੜਿਆ ਤੇ ਇਹਨਾਂ ਨੇ ਅੱਗ ਲਾਤੀ ਹੈ। ਅੱਠ ਨੌ ਸਾਲ ਹੋ ਗਿਆ ਮੇਰੀ ਵਾਈਫ ਉੱਥੋਂ ਆਉਂਦੀ ਨਹੀਂ, ਮੈਨੂੰ ਨਹੀਂ ਪਤਾ ਉੱਥੇ ਕੀ ਉਹਦੇ ਸੰਬੰਧ ਹੈਗੇ ਆ ਪੇਕਿਆਂ ਦੇ ਵਿੱਚ ਕੀ ਨਹੀਂ, ਬੈਕ ਸਾਈਡ ਦੇ ਉੱਤੇ ਮੈਨੂੰ ਨਹੀਂ।
ਕਿੰਨੇ ਸਾਲ ਹੋ ਗਏ ਮੈਰਿਜ ਨੂੰ?
ਪੱਚੀ ਕੁ ਸਾਲ ਦੇ ਕਰੀਬ ਕਰੀਬ ਹੋ, ਵੀਹ ਪੱਚੀ ਸਾਲ।
ਪੱਚੀ ਸਾਲ ਦੇ ਵਿੱਚ ਕਦੀ ਬੱਚਿਆਂ ਨੂੰ ਮਿਲਣ ਨਹੀਂ ਦਿੱਤਾ ਜਾਂਦਾ?
ਪੱਚੀ ਇਹ ਕੋਈ ਅੱਜ ਤੋਂ ਅੱਠ ਨੌ ਸਾਲ ਹੋ ਗਿਆ, ਬਾਅਦ ਦੇ ਵਿੱਚ ਨਹੀਂ ਇਹਨਾਂ ਨੇ ਕਦੀ ਮੇਰੇ ਕੋਲ ਆਏ।
ਅੱਠ ਨੌ ਸਾਲ ਹੋ ਗਏ, ਬੱਚੇ ਤੁਹਾਨੂੰ ਮਿਲਣ ਹੀ ਨਹੀਂ ਦਿੱਤੇ। ਜਿਸ ਤਰ੍ਹਾਂ
ਹਾਲੀ ਕਿ ਡੈਮ ਗੰਜਾ, ਮੈਂ ਇੱਥੇ ਰਹਿੰਦਾ ਵਾਂ, ਇੱਥੋਂ ਤੱਕ ਨਹੀਂ ਆਉਂਦੇ ਕਦੇ, ਬੱਚੇ ਬੱਚਿਆਂ ਨੂੰ ਫੋਨ ਤੱਕ ਨਹੀਂ ਕਰਾਉਂਦੇ।
ਬੱਚੇ ਹੁਣ ਜਦੋਂ ਤੁਹਾਡੇ ਨਾਲ ਇਹ ਵਾਰਦਾਤ ਕੀਤੀ ਗਈ ਤੇ ਕੌਣ ਕੌਣ ਉਸ ਵਾਰਦਾਤ ਵਿੱਚ ਮੌਜੂਦ ਸੀ?
ਇਹ ਰਾਜੂ ਹੈ ਇੱਕ, ਇੱਕ ਬਬਲੂ ਹੈ, ਇੱਕ ਮੇਰੀ ਵਾਈਫ ਹੈ, ਇੱਕ ਰਾਜੂ ਦੀ ਘਰ ਦੀ ਹੈਗੀ।
ਠੀਕ ਹੈ। ਅੱਛਾ, ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਤੁਹਾਡੇ ਕੋਲ ਆਇਆ?
ਹਾਂਜੀ, ਆਏ ਆ ਬਿਆਨ ਲੈਣ, ਮੈਂ ਉਦੋਂ ਬਿਆਨ ਦਿੱਤੇ ਨੇ।
ਹੂੰ।
ਬਿਆਨ ਦਿੱਤੇ ਨੇ ਤੇ ਬਾਅਦ ਦੇ ਵਿੱਚ ਇਹਨਾਂ ਨੇ ਮੈਨੂੰ ਕਿਹਾ ਵੀ ਤੁਹਾਨੂੰ ਚੌਵੀਆਂ ਘੰਟਿਆਂ ਬਾਅਦ, ਮੇਰੇ ਬ੍ਰਦਰ ਨਾਲ ਗੱਲ ਹੋਈ ਹੈ ਤੇ ਚੌਵੀਆਂ ਘੰਟਿਆਂ ਬਾਅਦ ਉਹਨਾਂ ਨੂੰ ਇਨਫੋਰਮ ਕੀਤਾ ਜਾਏਗਾ, ਬਾਅਦ ਦੇ ਵਿੱਚ ਕੋਈ ਕਾਰਵਾਈ ਹੋਏਗੀ।
ਹੂੰ। ਹੂੰ।
ਬਾਅਦ ਦੇ ਵਿੱਚ ਇਹਨਾਂ ਨੂੰ ਦੋ ਦਿਨਾਂ ਤੋਂ ਬਾਅਦ ਮੈਨੂੰ ਹੋਸ਼ ਆਈ ਹੈ। ਮੈਂ ਆਪਣੇ ਬ੍ਰਦਰ ਨਾਲ ਗੱਲ ਕੀਤੀ, ਮੈਂ ਕਿਹਾ ਕੀ ਹੋਇਆ ਕੀ ਹੈ?
ਹੂੰ।
ਕਹਿੰਦੇ ਆ ਵੀ ਇਹ ਅਸੀਂ ਉਹਨਾਂ ਨੂੰ ਫੋਨ ਕੀਤਾ ਵਾ, ਉਹਨਾਂ ਨੂੰ ਥਾਣੇ ਸੱਦਾਂਗੇ, ਜੇ ਥਾਣੇ ਆ ਗਏ ਠੀਕ ਹੈ, ਤੇ ਨਹੀਂ ਤੇ ਕੱਲ੍ਹ ਨੂੰ ਅਸੀਂ ਉਹਨਾਂ ਨੂੰ ਆਪ ਚੁੱਕਣ ਜਾਵਾਂਗੇ। ਜਦੋਂ ਇੰਨੀ ਗੱਲ ਹੋਈ ਤੇ ਮੈਂ ਆਪਣੇ ਬ੍ਰਦਰ ਨੂੰ ਫੇਰ ਅਗਲੇ ਦਿਨ ਪੁੱਛਿਆ, ਮੈਂ ਕਿਹਾ ਕੀ ਗੱਲ ਹੋਈ ਹੈ? ਅੱਗੋਂ ਮੇਰੇ ਬ੍ਰਦਰ ਨੂੰ ਧਮਕੀਆਂ ਲਾਉਂਦੇ ਨੇ ਵੀ ਉਲਟੀ ਤੁਹਾਡੇ ਤੇ ਕਾਰਵਾਈ ਹੋਣੀ ਆ, ਪੁਲਿਸ ਪ੍ਰਸ਼ਾਸਨ ਸਾਡਾ ਸਾਥ ਨਹੀਂ ਬਿਲਕੁਲ ਦੇਣ ਦਿਆ।
ਹੁਣ ਬਿਲਕੁਲ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਉਹਨਾਂ ਤੇ ਕੀਤੀ ਗਈ?
ਬਿਲਕੁਲ ਨਹੀਂ ਕੀਤੀ ਜਾਂਦੀ, ਪਤਾ ਨਹੀਂ ਕੀ ਗੱਲ ਆ, ਕੋਈ ਪੈਸੇ ਦਾ ਮਾਮਲਾ, ਕੀ ਖਾਂਦੇ ਆ ਕੀ ਨਹੀਂ ਖਾਂਦੇ ਮੈਨੂੰ
ਸੀਸੀਟੀਵੀ ਕੈਮਰੇ ਵਗੈਰਾ ਉਹਨਾਂ ਵਿੱਚੋਂ ਕੋਈ ਨਹੀਂ ਖੰਗਾਲੇ ਗਏ?
ਕੋਈ ਨਹੀਂ ਖੰਗਾਲਦੇ।
ਹੁਣ ਕੀ ਅਪੀਲ ਕਰਨਾ ਚਾਹੋਗੇ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਮੈਮ।
ਵੀਰ ਜੀ, ਕੀ ਕਾਰਨ ਰਹੇ ਕਿ ਇਹਨਾਂ ਨੂੰ ਉੱਥੇ ਜਾਣਾ ਪਿਆ, ਆਪਣੇ ਇੱਕ ਮਮਤਾ ਲੈ ਕੇ ਗਈ ਬੱਚਿਆਂ ਦੀ?
ਮੈਨੂੰ ਮਮਤਾ ਹੀ ਲੈ ਕੇ ਗਈ ਆ ਇਹਨੂੰ। ਇਹਨੂੰ ਬਥੇਰਾ ਰੋਕਿਆ ਵੀ ਜੀ ਰਹਿਣ ਦੇ, ਛੱਡ ਪਰੇ। ਇਹ ਕਹਿੰਦਾ ਨਾ ਮੈਂ ਬਾਹਰ ਚਲੇ ਜਾਣਾ ਤੇ ਮੈਂ ਇੱਕ ਵਾਰੀ ਹੋ ਕੇ ਆਉਣਾ, ਤੇ ਇਹਨੂੰ ਸੋਮਵਾਰ ਛੁੱਟੀ ਸੀ।
ਇੰਨੇ ਖੂਨ ਸਫੇਦ ਹੋ ਗਏ ਕਿ ਪਰਿ- ਅ, ਪਰਿਵਾਰ ਨੇ ਅੱਗ ਦੇ ਹਵਾਲੇ ਕਰਤਾ।
ਮੈਡਮ ਖੂਨ ਸਫੇਦ ਉਹ ਪਹਿਲਾਂ ਹੀ ਤੇ ਸਫੇਦ ਹੀ ਹੈਗੇ ਵੈਸੇ।
ਹੂੰ।
ਅਸੀਂ ਚਾਰ ਵਾਰੀ ਬੰਦੇ ਆਪਣੇ ਪਿੰਡੋਂ ਲੈ ਕੇ, ਆਪਣੇ ਰਿਸ਼ਤੇਦਾਰ ਲੈ ਕੇ ਗਏ ਆ, ਉਹ ਸਮਝੌਤੇ ਕਰਾਉਣੇ ਤੇ ਚਾਰ ਵਾਰੀ ਜਾ ਚੁੱਕੇ ਆ।
ਸਮਝੌਤੇ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਇੱਕ ਵਾਰੀ ਮੇਰੀ ਮੰਮੀ ਆ ਚੁੱਕੀ ਆ, ਉਹ ਜਿਹੜੀ ਆ ਜਨਾਨੀ, ਉਹਨਾਂ ਨੇ ਮੇਰੀ ਮੰਮੀ ਤੱਕ ਨੂੰ ਮਾਰ ਦਿੱਤੇ ਨੇ।
ਨਹੀਂ ਤੇ ਮਹੱਲੇ 'ਚ ਕਿਸੇ ਨੂੰ ਵੀ ਪੁੱਛ ਸਕਦੇ ਜੇ, ਜਾਂ ਜਿਹੜੇ ਨਾਲ ਸਾਡੇ ਗਏ ਨੇ ਰਿਸ਼ਤੇਦਾਰ, ਉਹਨਾਂ ਨੂੰ ਪੁੱਛ ਸਕਦੇ ਜੇ।
ਕਿੰਨੇ ਸਾਲ ਹੋ ਗਏ ਇਹਨਾਂ ਤੋਂ ਅਲੱਗ ਰਹਿੰਦੇ ਇਹਨਾਂ ਦੀ ਵਾਈਫ?
ਇਹਨਾਂ ਨੂੰ ਦਸ ਸਾਲ ਦੇ ਕਰੀਬ ਹੋ ਗਏ।
ਦਸ ਸਾਲ ਉਹਨਾਂ ਕੋਲ ਬੱਚੇ ਰਹਿ ਰਹੇ ਆ?
ਹਾਂਜੀ ਹਾਂਜੀ ਹਾਂਜੀ।
ਬੱਚਿਆਂ ਨੂੰ ਮਿਲਣ ਨਹੀਂ ਦਿੱਤਾ ਜਾਂਦਾ?
ਨਾ ਕਿਸੇ ਨੂੰ ਮਿਲਣ, ਕੁੜੀ ਨੂੰ ਤੇ ਸਾਡੇ ਲਾਗੋਂ ਲੁਕਾ ਹੀ ਦਿੰਦੇ ਨੇ। ਜਦੋਂ ਆਪਾਂ ਜਾਂਦੇ ਹਾਂ ਨਾ ਕਿਤੇ, ਅ, ਫੈਸਲਾ ਵੀ ਕਹਿੰਦੇ ਹਾਂ ਵੀ ਕਰ ਦੇਣਾ, ਤੇ ਸਾਡੇ ਲਾਗੋਂ ਕੁੜੀ ਨੂੰ ਪਰੇ ਕਰ ਦਿੰਦੇ ਨੇ।
ਹੂੰ ਹੁਣ ਕੀ ਅਪੀਲ ਕਰਨਾ ਚਾਹੋਗੇ?
ਹੁਣ ਤੇ ਇਹੋ ਹੀ ਅਪੀਲ ਆ ਵੀ ਉਹਨਾਂ ਨੂੰ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਏ।
ਲੱਗਦਾ ਗੇਟ ਕਿ ਮਾ ਪੁਲਿਸ ਕਰੇਗੀ ਕਾਰਵਾਈ?
ਮੈਂ ਕਿਹਾ ਮੈਡਮ ਮੁਸ਼ਕਲ ਆ, ਇਹ ਅੱਗੋਂ ਸਾਨੂੰ ਕਹਿਣ ਦੇ ਨੇ ਵੀ ਅ- ਉਹ ਤੁਹਾਡੀ ਵੀਡੀਓ ਹੈਗੀ ਆ। ਜੇ ਸਾਡੀ ਵੀਡੀਓ ਹੈਗੀ ਆ ਤੇ ਸਾਨੂੰ ਦਿਖਾਉਣ, ਸਾਨੂੰ ਦਿਖਾਉਣ, ਅਸੀਂ ਯਕੀਨ ਕਰ ਲੈਂਦੇ ਹਾਂ ਵੀ ਸਾਡੇ ਬੰਦੇ ਦਾ ਇਹਦਾ ਕਸੂਰ ਆ।
ਹੂੰ ਹੂੰ
ਤੇ ਹੁਣ ਵੀਡੀਓ ਵੀ ਨਹੀਂ ਦਿਖਾਉਣਗੇ ਤੇ ਉੱਤੋਂ ਸਾਨੂੰ ਧਮਕਾਉਣਗੇ ਤੇ ਫਿਰ ਕਿਹਨਾਂ ਦਾ ਕਸੂਰ ਆ?
ਹੂੰ
ਫਿਰ ਪੁਲਿਸ ਪ੍ਰਸ਼ਾਸਨ ਦਾ ਵੀ ਵਿੱਚ ਕਸੂਰ ਆ।
ਹੂੰ ਤੁਸੀਂ ਕੋਸ਼ਿਸ਼ ਕੀਤੀ ਕਿਸੇ ਵੱਡੇ ਅਧਿਕਾਰੀ ਨਾਲ ਮਿਲਣ ਦੀ?
ਮੈਂ ਜੀ ਅੱਜ ਉੱਥੇ ਗਿਆ ਹਾਂ ਡੀਸੀ ਦਫ਼ਤਰੇ, ਉੱਥੇ ਡੀਸੀ ਸਾਹਿਬ ਆ ਬੈਠੇ ਨੇ, ਮੈਂ ਰਿਪੋਰਟ ਦੇ ਆਇਆ ਉੱਥੇ ਵੀ।
ਹੂੰ ਹੂੰ ਠੀਕ ਹੈ ਜੀ, ਠੀਕ ਹੈ।
ਹਾਂਜੀ।
ਸਹੁਰੇ ਪਰਿਵਾਰ ਨੇ ਹੀ ਤੇਲ ਪਾ ਕੇ ਉਹਨਾਂ ਨੂੰ ਸਾੜਨ ਦੀ ਕੋਸ਼ਿਸ਼ ਕੀਤੀ, ਕੀ ਕਹਿਣਾ ਚਾਹੋਗੇ ਇਸ ਮਾਮਲੇ ਵਿੱਚ?
ਇਹਦੇ ਵਿੱਚ ਜੀ ਮਿਤੀ ਇੱਕ ਨੌ ਪੱਚੀ ਨੂੰ ਗੁਰਮੀਤ ਕੌਰ ਵਾਈਫ ਆਫ ਕਸ਼ਮੀਰ ਕਸ਼ਮੀਰ ਸਿੰਘ ਜਿਹੜਾ ਡੈਮਗੰਜ ਦੀ ਰਹਿਣ ਵਾਲੀ ਆ, ਇਹ ਆਪਣੇ ਪੇਕੇ ਪਰਿਵਾਰ ਰਹਿ ਰਹੀ ਹੈ ਜੀ। ਆਪਣੇ ਇਹਦੇ ਆਪਣੇ ਹਸਬੈਂਡ ਜਿਹੜੇ ਆ ਇਹਦਾ ਗੁਰੂ ਨਾਨਕਪੁਰਾ ਰਹਿਣ ਵਾਲਾ, ਉਹਦੇ ਨਾਲ ਇਹਨਾਂ ਦਾ ਡਿਸਪਿਊਟ ਚੱਲ ਰਿਹਾ ਵਾ ਕਰੀਬ ਛੇ ਸਾਲ ਤੋਂ। ਜਿਹੜੀ ਇਹ ਆਪਣੇ ਬੱਚੇ ਲੈ ਕੇ ਪੇਕੇ ਪਰਿਵਾਰ ਡੈਮਗੰਜ ਰਹਿਣ ਰਹੀ ਹੈ। ਮਿਤੀ ਇੱਕ ਨੌ ਨੂੰ ਇਹਨਾਂ ਨੇ ਜਿਹੜਾ ਕਸ਼ਮੀਰ ਪਾਲ ਆ, ਇਹਨ ਆ ਕੇ ਆਪੇ ਮਿੱਟੀ ਦੀ ਤੇਲ ਦੀ ਬੋਤਲ ਲੈ ਕੇ ਆਪਣੇ 'ਤੇ ਤੇਲ ਪਾ ਕੇ ਸਹੁਰੇ ਪਰਿਵਾਰ ਦੇ ਵਿੱਚ ਇਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ। ਉਸ ਸੰਬੰਧੀ ਜਿਹੜਾ ਵਾ ਪਹਿਲਾਂ ਹੀ ਕੰਪਲੇਂਟ ਜਿਹੜੀ ਗੁਰਮੀਤ ਕੌਰ ਵਾਲੀ ਮਸੂਲ ਹੋ ਚੁੱਕੀ ਸੀ ਅਤੇ ਰਾਤ ਕੀ ਸਾਢੇ ਗਿਆਰਾਂ ਵਜੇ ਦ੍ਰਿਸ਼ਟੀ ਹਸਪਤਾਲ ਤੋਂ ਸਾਨੂੰ ਚਿੱਟ ਆਈ ਸੀ ਵੀ ਕਸ਼ਮੀਰਪਾਲ ਦੇ ਉੱਥੇ ਬਰਨ ਕੇਸ ਕਰਕੇ ਦਾਖਲ ਵਾ, ਕਾਰਵਾਈ ਕਰੋ। ਜੋ ਮੌਕੇ 'ਤੇ ਪੁੱਜ ਕੇ ਉਹਦੇ ਕਸ਼ਮੀਰਪਾਲ ਦੇ ਜਿਹੜੇ ਬਿਆਨ ਡਾਕਟਰ ਸਾਹਿਬ ਕੋਲ ਫਿੱਟ ਲਿਖਾ ਕੇ ਬਿਆਨ ਹਾਸਲ ਕੀਤੇ, ਜੋ ਉਸ ਸੰਬੰਧੀ ਦਰਖਾਸਤ ਵੀ ਮਸੂਲ ਹੋ ਗਈ ਸੀ। ਜੋ ਇਹਦੀ ਤਫਤੀਸ਼ ਚੱਲ ਰਹੀ ਆ, ਜੋ ਵੀ ਤੱਥ ਸਾਹਮਣੇ ਆਏ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।
ਸਰ, ਜਿਹੜਾ ਕਸ਼ਮੀਰ ਪਾਲ ਆ, ਉਹਦੇ ਪਰਿਵਾਰਕ ਮੈਂਬਰਾਂ ਦੇ ਇਲਜ਼ਾਮ ਨੇ ਕਿ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ।
ਪੁਲਿਸ ਵੱਲੋਂ ਜੋ ਵੀ ਇਹਨਾਂ ਨੇ ਬਿਆਨ ਲਿਖਾਏ ਆ, ਕਸ਼ਮੀਰਪਾਲ ਨੂੰ ਕਿਸੇ ਨੇ ਤੇਲ ਪਾ ਕੇ ਸਾੜਨ ਦੀ ਕੋਸ਼ਿਸ਼ ਕੀਤੀ। ਕਸ਼ਮੀਰਪਾਲ ਆਪ ਹੀ ਸਹੁਰੇ ਪਰਿਵਾਰ ਨੂੰ ਡਰਾਉਣ ਵਾਸਤੇ ਆਪਣੀ ਘਰ ਦੀ ਨੂੰ, ਬੱਚਿਆਂ ਨੂੰ ਵਾਪਸ ਖੜਨਾ ਚਾਹੁੰਦਾ ਡਰਾ ਕੇ। ਇਸ ਸੰਬੰਧੀ ਤਫਤੀਸ਼ ਚੱਲ ਰਹੀ ਆ, ਜੋ ਵੀ ਤੱਥ ਸਾਹਮਣੇ ਹੋਏ ਕਾਰਵਾਈ ਕੀਤੀ ਜਾਏਗੀ।